ਆਮ ਆਦਮੀ ਪਾਰਟੀ ਦੇ ਹਲਕਾ ਬੱਸੀ ਪਠਾਣਾ ਤੋਂ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਬੱਸੀ ਪਠਾਣਾ ਦੇ ਐਸਡੀਐਮ ਦਫ਼ਤਰ, ਤਹਿਸੀਲ ਦਫ਼ਤਰ ਦਾ ਦੌਰਾ ਕਰ ਜਾਇਜ਼ਾ ਲਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਬੱਸੀ ਪਠਾਣਾ ਤੋਂ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਤਹਿਸੀਲ ਦਫ਼ਤਰ ਦਾ ਦੌਰਾ ਕਰਨ ਆਏ ਹਾਂ।
ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦਾ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੰਜਾਬ ਦੇ ਵਿੱਚ ਕੰਮ ਹੋ ਰਿਹਾ, ਹਰੇਕ ਜਗ੍ਹਾ ਤੇ ਚੰਗਾ ਕੰਮ ਜਿਹੜਾ ਚੱਲਦਾ ਹੈ। ਤੇ ਅੱਜ ਸਾਡੇ ਤਹਿਸੀਲ ਕੰਪਲੈਕਸ ਬੱਸੀ ਪਠਾਣਾ ਦੇ ਵਿੱਚ ਆਏ ਸੀ ਕਿ ਚਲੋ ਨਾਲੇ ਸੰਗਤਾਂ ਨੂੰ ਮਿਲ ਹੋਇਆ, ਨਾਲੇ ਸਾਰੇ ਆਫੀਸਰ ਸਾਹਿਬਾਨ ਨਾਲ ਬੈਠ ਕੇ ਗੱਲ, ਤਹਿਸੀਲਦਾਰ ਸਾਹਿਬ, ਐਸਡੀਐਮ ਸਾਹਿਬ, ਸਾਰਿਆਂ ਨਾਲ ਬੈਠ ਕੇ ਚਲੋ ਗੱਲਬਾਤ ਹੋ ਜਾਂਦੀ ਹੈ ਤੇ ਬਾਕੀ ਜਿਹੜੀ ਸੰਗਤ ਆਉਂਦੀ ਆ ਉਹਨਾਂ ਨੂੰ ਮਿਲ ਹੋ ਜਾਂਦਾ। ਉਹ ਉਹਦੇ ਚ ਅਹ, ਕਈ ਜੇ ਕਿਸੇ ਨੂੰ ਦਿੱਕਤ ਪਰੇਸ਼ਾਨੀ ਹੈ ਉਹਦੇ ਪਤਾ ਲੱਗਾ। ਵੈਸੇ ਸਾਡੇ ਸਮੂਥ ਕੰਮ ਚੱਲ ਰਿਹਾ, ਠੀਕ ਕੰਮ ਚੱਲ ਰਿਹਾ। ਉਹ ਮੈਂ ਚਾਹੁੰਦਾ ਕਿ ਇਹ ਜਿਹੜਾ ਕੰਮ ਹੈ ਇੱਦਾਂ ਹੀ ਰਨਿੰਗ 'ਚ ਚੱਲਦਾ ਰਹੇ ਤੇ ਕਿਸੇ ਨੂੰ ਕੋਈ ਦਿੱਕਤ ਨਾ ਆਵੇ। ਤੇ ਇੱਥੇ ਲੋਕਲ ਰਹਿਣ ਹੋਣ ਕਰਕੇ ਤਕਰੀਬਨ ਸਾਡਾ ਇੱਥੇ ਅੱਠਵੇਂ ਦਸਵੇਂ ਦਿਨ ਗੇੜਾ ਲੱਗ ਹੀ ਜਾਂਦਾ। ਸਾਰੇ ਠੀਕ ਕੰਮ ਚੱਲ ਰਿਹਾ ਸਾਡੇ ਸਾਰੇ। ਸਾਡਾ ਕੰਮ ਹੋਣਾ ਚਾਹੀਦਾ, ਠੀਕ ਹੈ। ਲੰਚ ਟਾਈਮ ਤੋਂ ਬਾਅਦ ਵੀ ਜੇ ਤੁਸੀਂ ਦੇਖੋ ਤੁਹਾਡੇ ਆਫੀਸਰ ਬੈਠੇ ਨੇ, ਤਾਂ ਸ਼ਿਕਾਇਤ ਨਾ ਕੋਈ ਆਵੇ ਕਿਸੇ ਤਰ੍ਹਾਂ ਦੀ। ਕਈ ਵਾਰੀ ਆਪਾਂ ਛੋਟੀ ਛੋਟੀ ਗੱਲ ਨੂੰ ਵੀ ਇਸ਼ੂ ਬਣਾ ਲੈਣਾ, ਉਹ ਮ- ਮੈਨੂੰ ਲੱਗਦਾ ਵੀ ਚੰਗਾ ਨਹੀਂ ਹੁੰਦਾ। ਤੇ ਕਿਸੇ ਦੀ ਸ਼ਿਕਾਇਤ ਨਾ ਆਵੇ, ਕੰਮ ਨਾ ਰੁਕੇ। ਸਾਡੇ ਤਕਰੀਬਨ ਇੱਥੇ ਅ, ਇੱਥੋਂ ਅੱਜ ਤੱਕ ਤਾਂ ਮੈਨੂੰ ਕੋਈ ਦਿੱਕਤ ਹਜੇ ਆਈ ਨਹੀਂ। ਵੈਸੇ ਸਾਡੇ ਸਾਰੇ ਵਧੀਆ ਕੰਮ ਕਰ ਰਹੇ ਨੇ।
ਕੰਮ ਵੀ ਚੱਲ ਰਿਹਾ ਇੱਥੇ ਨਿਰੀਖਣ ਉਹਦਾ ਵੀ ਕੀਤਾ ਅੱਜ?
ਹਾਂਜੀ ਹਾਂ, ਅ, ਅੱਗੇ ਹੁਣ ਆਫਿਸ ਰੈਨੋਵੇਟ ਕਰ ਰਹੇ ਹਾਂ, ਅ, ਉਹਦੇ ਲਈ ਕ- ਉਹਦੇ ਲਈ ਕੰਮ ਜਿਹੜਾ ਚੱਲ ਰਿਹਾ ਉਹ ਵੀ ਦੇਖ ਕੇ ਗਏ ਹਾਂ। ਹੋਰ ਵੀ ਸਾਰੇ ਕੰਮ ਤੇ ਲੋਕਾਂ ਨੂੰ ਮਿਲ ਕੇ ਵੀ ਅ, ਪੁੱਛਿਆ, ਜਾਂਚ ਕੀਤੀ ਹੈ, ਜਾਣਿਆ ਕਿ ਉਹ ਵੀ ਲੋਕ ਵੀ ਖੁਸ਼ ਨੇ ਤੇ ਅਸੀਂ ਉਹਦੇ ਵਿੱਚ ਠੀਕ ਕੰਮ ਕਰ ਰਹੇ। ਫਿਰ ਵੀ ਜੇ ਕੋਈ ਦਿੱਕਤ ਆਉਂਦੀ ਹੈ, ਤਹਿਸੀਲਦਾਰ ਸਾਹਿਬ ਬੈਠੇ ਨੇ, ਤਾਂ ਇਹ ਆਪਣੇ ਐਸਡੀਐਮ ਸਾਹਿਬ ਬੈਠੇ ਨੇ, ਸਾਰੇ ਅਸੀਂ ਸਾਰੇ ਇੱਥੇ ਹਾਂ, ਸੋ ਕੋਈ ਦਿੱਕਤ ਨਹੀਂ।
ਆਏ ਸੀਗੇ ਅੱਜ ਉਰੇ ਆਪਣਾ ਕੰਮ ਕਰਾਉਣ, ਅੱਗੇ ਅੱਗੇ ਵੀ ਆਉਂਦੇ ਆ, ਪਰ ਅਸੀਂ ਪਿਛਲੀਆਂ ਸਰਕਾਰਾਂ 'ਚ ਜਦੋਂ ਆਉਂਦੇ ਸੀਗੇ, ਕੋਈ ਇਦਾਂ ਦਾ ਵਿਧਾਇਕ ਆ ਕੇ ਸਾਡੀ ਸੁਣਵਾਈ ਨਹੀਂ ਸੀ ਹੁੰਦੀ। ਹੁਣ ਮੌਕੇ ਤੇ ਆ ਕੇ ਸਾਡੀ ਵਿਧਾਇਕ ਨੇ ਮਤਲਬ ਸਮੱਸਿਆ ਵੀ ਸੁਣੀ ਹੈ। ਬਹੁਤ ਵਧੀਆ ਵਿਧਾਇਕ ਨੇ ਤੇ ਉਰੇ ਇਲਾਕੇ ਦੇ ਸਾਰੇ ਕੰਮਕਾਰ ਵਾਲੇ ਚੈਕਿੰਗ ਵੀ ਕਰਦੇ ਨੇ। ਅੱਜ ਅਚਨਚੇਤ ਉਰੇ ਆਏ ਤੇ ਸਾਡੀ ਜੋ ਵੀ ਹੈ ਉਰੇ ਕਿਸੇ ਤਰ੍ਹਾਂ ਦੀ ਕੋਈ ਲੋਕਾਂ ਦੀ ਪਰੇਸ਼ਾਨੀ ਸੀ, ਸਾਰਿਆਂ ਦੀ ਆਪਸ 'ਚ ਸੁਣੀ ਹੈ। ਬਹੁਤ ਵਧੀਆ ਇਨਸਾਨ ਨੇ।
प्रॉपर्टी बेचने और खरीदने के लिए संपर्क करें फेयर डील प्रॉपर्टीज।